ਜਿਨ ਹਰ ਸੇਵਿਆ, ਜਿਨ ਹਰ ਸੇਵਿਆ, ਜਿਨ ਹਰ ਸੇਵਿਆ, ਤਿਨ ਸੁਖ ਪਾਇਆ। ਵਾਹਿਗੁਰੂ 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 ਵਾਹਿਗੁਰੂ। ਜਿਨ ਹਰ ਸੇਵਿਆ। ਤਿਸ ਹੀ ਡੋਰ ਦੀਵਾਨ ਮਾਇਆ ਕਾ ਘਰ ਅਵਰ ਨਾ ਪਾਈ।
ਸਮੂਹ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਬਾਬਾ ਦੀਪ ਸਿੰਘ ਨਗਰ ਜਲੰਧਰ ਤੋਂ ਹਰੀ ਸਿੰਘ ਨਲੂਆ ਗੱਤਕਾ ਅਖਾੜਾ, ਜੋ ਕਿ ਖਾਲਸਾ ਮਾਰਚ ਆ ਰਿਹਾ ਦਿੱਲੀ ਫਤਿਹ ਦਾ ਕੱਢਦੇ ਜੋ ਹਰ ਸਾਲ, ਉਹਦੇ ਵਿੱਚ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ, ਛੇਵੇਂ ਮੁਖੀ ਅਕਾਲ ਤਖਤ ਦੇ ਜਥੇਦਾਰ, ਉਹਨਾਂ ਦਾ ਦੋ ਸੌ ਸਾਲਾ ਸ਼ਹੀਦੀ ਦਿਹਾੜਾ ਹੈ। ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦਾ ਤਿੰਨ ਸੌ ਸਾਲਾ ਜਨਮ ਦਿਹਾੜਾ ਹੈ। ਔਰ ਇਹਨਾਂ ਸਾਰਿਆਂ ਦੇ ਜਿਨ੍ਹਾਂ ਨੇ ਦਿੱਲੀ ਫਤਿਹ ਯੋਧਿਆਂ, ਜੱਸਾ ਸਿੰਘ ਆਹਲੂਵਾਲੀਆ, ਸਾਰਿਆਂ ਦੀ ਜੋ ਉਸ ਟਾਈਮ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਸਿੱਖ ਕੌਮ ਹਰ ਸਾਲ ਖਾਲਸਾ ਮਾਰਚ, ਜੋ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਮਜਨੂੰ ਕੇ ਟਿੱਲੇ ਵਿਖੇ ਸਮਾਪਤੀ ਹੋਣੀ ਹੈ, ਉਹਦੇ ਸਤਿਕਾਰ ਵਜੋਂ ਜਲੰਧਰ ਦੀਆਂ ਸਮੂਹਕ ਜਥੇਬੰਦੀਆਂ ਜੋ ਕਿ ਬੜੇ ਉਤਸ਼ਾਹ ਦੇ ਨਾਲ ਇਸ ਜਗ੍ਹਾ ਤੇ ਪਹੁੰਚੀਆਂ ਹਨ, ਉਹਨਾਂ ਦੇ ਸਤਿਕਾਰ ਵਾਸਤੇ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਨੂੰ ਔਰ ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੋਂ ਜਿੱਥੋਂ ਦੀ ਇਹ ਖਾਲਸਾ ਮਾਰਚ ਲੰਘਦਾ ਹੈ, ਉਹਨਾਂ ਦਾ ਪੂਰੇ ਉਤਸ਼ਾਹ ਨਾਲ ਸਤਿਕਾਰ ਕੀਤਾ ਜਾਵੇ, ਜਾਂ ਕਿ ਆਪਣੀ ਕੌਮ ਦੇ ਵਿੱਚ ਇੱਕ ਮੈਸੇਜ ਜਾਵੇ ਕਿ ਅਸੀਂ ਇਸ ਮੁਲਕ ਦੇ ਵਾਰਸ ਹਾਂ, ਅਸੀਂ ਇਸ ਜਗ੍ਹਾ ਤੇ ਅਮਨ ਪਸੰਦ ਨਾਲ ਭਾਈਚਾਰਕ ਸਾਂਝ ਨਾਲ ਰਹਿਣਾ ਚਾਹੁੰਦੇ ਹਾਂ। ਰਾਜ ਭਾਗ ਦੀ ਲੋੜ ਨਹੀਂ ਸਿੰਘਾਂ ਨੂੰ। ਇਹਨਾਂ ਨੇ ਕਈ ਵਾਰੀ ਦਿੱਲੀ ਜਿੱਤੀ ਤੇ ਕਈ ਵਾਰ ਦਿੱਲੀ ਛੱਡੀ ਜਿੱਤ ਕੇ ਕੋਈ ਗੱਲ ਨਹੀਂ, ਪਰ ਸਾਧ ਸੰਗਤ ਜੀ, ਗੁਰੂ ਕਿਰਪਾ ਕਰਨ, ਜੇ ਸਿੱਖ ਕੋ ਰਾਜ ਭਾਗ ਆ ਜਾਂਦਾ ਤੇ ਉਹ ਫਿਰ ਵੀ ਧਰਮੀ ਹੈ, ਧਰਮ ਦੇ ਸਿਰ ਤੇ ਉਹ ਰਾਜ ਕਰਦਾ। ਲੇਕਿਨ ਅੱਜ ਰਾਜ ਤੇ ਹੈ, ਲੇਕਿਨ ਰਾਜ ਵਿੱਚੋਂ ਧਰਮ ਗਾਇਬ ਹੈ। ਤੋ ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਉਹਨਾਂ ਯੋਧਿਆਂ ਵਾਲਾ, ਉਹ ਸੂਰਮਿਆਂ ਵਾਲਾ, ਉਹ ਖਾਲਸਾ ਰਾਜ ਮੈਂ ਇਸ ਧਰਤੀ ਤੇ ਆਨਾ ਕਿ ਆਵੇ, ਜੋ ਕਿ ਸਾਰਿਆਂ ਨੂੰ ਠੰਡ ਪਾਵੇ, ਸਾਰਿਆਂ ਨੂੰ ਬਰਾਬਰਤਾ ਮਿਲੇ, ਸਾਰਿਆਂ ਨੂੰ ਇਨਸਾਫ ਮਿਲੇ। ਤੁਹਾਡੇ ਨਾਲ ਕਰਨੈਲ ਸਿੰਘ ਜੀ ਪਿੰਡ ਰੇੜੂ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੁਆਰਾ ਸਿੰਘ ਸਭਾ ਲੋਹ ਲੰਗਰ ਰੂਹ ਦਾ ਜਮਾਦਾਰ ਹੈ, ਜਮਾਦਾਰੀ ਹੈ। ਭਾਈ ਹਰਦੀਪ ਸਿੰਘ ਨੇ ਵੈਸੇ ਕਹਿ ਦਿੱਤਾ, ਪਰ ਮੈਂ ਦਾਸ ਆਪਣੇ ਆਪ ਨੂੰ ਕਦੇ ਪ੍ਰਧਾਨ ਨਹੀਂ ਕਰਾਇਆ। ਜਮਾਦਾਰੀ ਕਦੇ ਕਿਤੇ ਜਾਂਦੀ ਨਹੀਂ ਆ। ਦਾਸ ਜਮਾਦਾਰ ਹੈ। ਜ਼ਿੰਦਗੀ ਜਿੰਨੀ ਜ਼ਿੰਦਗੀ ਮਹਾਰਾਜ ਨੇ ਬਖਸ਼ੀ ਹੈ, ਜਮਾਦਾਰੀ ਕਰਾਂਗੇ, ਹਿੱਕ ਠੋਕ ਤੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿ ਖਾਲਸਾ ਵਾਹਿ ਫਤਿਹ। ਜੀ ਦਾ ਜੀ ਇਹ ਦੱਸੋ ਕਿੰਨਵਾਂ ਨਗਰ ਕੀਰਤਨ ਹੈ ਅਤੇ ਮਾਰਚ ਕਿੰਨਵਾਂ ਜੀ ਹੈਗਾ?
ਗੁਰੂ ਕਿਰਪਾ ਕਰੇ, ਮੈਨੂੰ ਇਹਦੇ ਬਾਰੇ ਬੜੀ ਨੌਲੇਜ ਨਹੀਂ ਹੈਗੀ ਜੀ। ਛੇਵੇਂ ਮੁਖੀ ਦਾ ਆ ਰਿਹਾ ਅੱਜ ਦਾ ਬਹੁਤਾ ਇਹਦੇ ਤੇ ਖਿਆਲ ਨਹੀਂ ਰੱਖੀਦਾ। ਗੁਰੂ ਕਿਰਪਾ ਕਰਨ, ਹੋਰ ਸੰਗਤਾਂ ਕੋਲ ਨੌਲੇਜ ਹੋਊਗੀ, ਉਹ ਤੁਸੀਂ ਲੈ ਸਕਦੇ ਆ।
ਆਜੋ ਬੰਦਾ ਜੀ, ਹਲੋ ਹਲੋ ਹਲੋ, ਫੜੋ ਉਹ ਵੀ ਦਾ ਲੈ ਬਾਬਾ, ਇਹ ਬ੍ਰੈਡ ਪਕੌੜਾ ਬੋਲਾ ਬੋਲਾ ਸਾਡੇ ਨੂੰ। ਹਲੋ, ਤੁਸੀਂ ਕਾਹਨੂੰ ਤੋਂ ਚੱਕ ਲਿਆ ਇਹ?
ਰਹਿਣ ਤਿਆਗ ਭਾਗੇ ਸਗੇ ਤਰਾਸ ਪਾਗੇ, ਰਹਿਣ ਤਿਆਗ ਭਾਗੇ ਸਗੇ ਤਰਾਸ ਪਾਗੇ। ਭਈ ਜੀਤ ਮੇਰੀ ਕਿਰਪਾ ਕਾਲ ਤੇਰੀ, ਭਈ ਜੀਤ ਮੇਰੀ ਕਿਰਪਾ ਕਾਲ ਤੇਰੀ। ਰਣਨ ਜੀਤ ਆਏ ਤੈਂ ਗੀਤ ਗਾਏ, ਰਣਨ ਜੀਤ ਆਏ ਤੈਂ ਗੀਤ ਗਾਏ, ਤੈਂ ਗੀਤ ਗਾਏ, ਤੈਂ ਧਰਮ ਧਾਰ ਪਰਖੇ ਸਭੈ ਸੂਰ ਹਰਖੇ, ਧਰਮ ਧਾਰ ਪਰਖੇ। ਉਹ ਭਈ ਜੀਤ ਮੇਰੀ ਕਿਰਪਾ ਕਾਲ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜਥੇਦਾਰ ਜੀ, ਕਿੱਥੋਂ ਤੇ ਕਿੱਥੇ ਕਾਹਦੇ ਵਾਸਤੇ ਆਏ ਜੀ ਆ?
ਅਸੀਂ ਲੋਕਲ ਜਲੰਧਰ ਦੇ ਰਹਿਣ ਵਾਲੇ ਹਾਂ। ਅਸੀਂ ਇੱਥੇ ਨਗਰ ਕੀਰਤਨ ਦੇ ਦਰਸ਼ਨ ਕਰਨ ਆਏ ਹਾਂ ਜੀ। ਦਿੱਲੀ ਲਈ ਜਿਹੜਾ ਰਵਾਨਾ ਹੋ ਰਿਹਾ ਅੰਮ੍ਰਿਤਸਰ ਤੋਂ ਚੱਲ ਕੇ।
ਕੀ ਨਾਂ ਜੀ? ਫਤਿਹ ਮਾਰ ਜੀ ਵਾਸਤੇ?
ਹਾਂਜੀ ਹਾਂਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਜੀ, ਕਿੱਥੇ ਆਏ, ਕਾਹਦੇ ਵਾਸਤੇ ਆਏ ਜੀ ਅੱਜ?
ਇੱਧਰ ਨੂੰ ਕਰੋ ਐਨ। ਇੱਕ ਮਿੰਟ ਬੰਦ ਕਰ ਲਓ, ਬੰਦ ਹੀ ਹੈ ਹਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਾਨ ਨਗਰ ਕੀਰਤਨ ਦਿੱਲੀ ਫਤਿਹ ਦਿਵਸ ਦਾ ਪੰਜ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਕੱਢਿਆ ਜਾ ਰਿਹਾ ਹੈ, ਜੋ ਕਿ ਅਕਾਲ ਤਖਤ ਸ੍ਰੀ ਹਰਿਮੰਦਰ ਹਰਿਮੰਦਰ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਦਿੱਲੀ ਮਜਨੂੰ ਕਾ ਟਿੱਲਾ ਪਹੁੰਚੇਗਾ। ਉਸ ਦੇ ਸਵਾਗਤ ਵਾਸਤੇ ਲੰਮਾ ਪਿੰਡ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਸੰਗਤਾਂ ਇੱਥੇ ਪਹੁੰ- ਪਹੁੰਚੀਆਂ ਨੇ ਔਰ ਹੋਰ ਵੀ ਬਹੁਤ ਸੰਗਤਾਂ ਪਹੁੰਚੀਆਂ ਨੇ। ਸਭ ਸੰਗਤਾਂ ਨੂੰ ਆਈਆਂ ਹੋਈਆਂ ਇੱਥੇ ਨਿੱਘਾ ਸਵਾਗਤ ਕਰਨ ਦੀ ਬਹੁਤ ਬਹੁਤ ਧੰਨਵਾਦ ਸਾਡੇ ਪ੍ਰੈਸ ਵੀਰ ਜੀ ਦਾ, ਮੀਡੀਆ ਵਾਲੇ ਜੀ ਦਾ, ਜੋ ਕਿ ਸਾਰਾ ਹੀ ਪ੍ਰੋਗਰਾਮ ਇਹ ਕਵਰ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਮਾ ਪਿੰਡ ਸੰਗਤ ਤੋਂ ਗੁਰਦੁਆਰਾ ਸਾਹਿਬ ਤੋਂ ਪਹੁੰਚੀ ਇੱਥੇ ਨਗਰ ਕੀਰਤਨ ਵਾਸਤੇ। ਸੰਗਤਾਂ ਦਾ ਧੰਨਵਾਦ ਕੀਤਾ ਆ, ਆਪ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।